ਵੇਖੋ ਨਜ਼ਰੀਆ ਹੀ ਹੈ ਵੈਸੇ ਤੇ ਜਿੱਦਾਂ ਹੁਣ ਅਸੀਂ ਕਹਿੰਨੇ ਆ ਇੱਕ ਓੰਕਾਰ ਪਰਮਾਤਮਾ ਇੱਕ ਹੈ ਸਰਬ ਵਿਆਪੀ ਹੈ ਜਰਰਾ ਜਰਰਾ ਪਰਮਾਤਮਾ ਦਾ ਰੂਪ ਹੈ ਅਸੀਂ ਕਹਿੰਨੇ ਸਭੇ ਕਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ ਪਰ ਇਹ ਨਜ਼ਰੀਆ ਹੈ ਕਬੀਰ ਸਾਹਿਬ ਵਰਗਿਆਂ ਦਾ ਭਗਤ ਨਾਮ ਦੇ ਮਹਾਰਾਜ ਵਰਗਿਆਂ ਦਾ ਸਭ ਗੋਬਿੰਦ ਹੈ ਸਭ ਗੋਬਿੰਦ ਹੈ ਗੋਬਿੰਦ ਵੇ ਨਹੀਂ ਕੋਈ ਇਹ ਉਹਨਾਂ ਦਾ ਪੁਆਇੰਟ ਆਫ View ਹੈ ਨਜ਼ਰੀਆ ਹੈ ਪਰ ਸਾਡਾ ਨਜ਼ਰੀਆ ਨਹੀਂ ਬਣ ਸਕਦਾ ਨਜ਼ਰੀਆ ਹੀ ਬਦਲਣਾ ਹੁੰਦਾ ਗੁਰਮਖੋ ਵੇਖੋ ਕਿਸੇ ਬੰਦੇ ਨੇ ਕੁੱਤਾ ਰਖਿਆ ਛੋਟਾ ਜਿਹਾ ਬੱਚਾ ਪਿਆਰ ਨਾਲ ਲਿਆਂਦਾ ਉਹਨੂੰ ਸੰਭਿਆ ਉਹਨੂੰ ਪਾਲਿਆ ਉਹਨੂੰ ਵੱਡਾ ਕੀਤਾ ਉਹਨੂੰ ਟਾਈਮ ਸਿਰ ਰੋਟੀ ਖਵਾਈ ਬਾਹਰ ਕਮਾਇਆ ਫਰਾਇਆ ਘਰ ਦਾ ਜੀ ਬਣ ਗਿਆ ਕਈਆਂ ਦੇ ਘਰਾਂ ਦਾ ਕੁੱਤਾ ਉਹਨਾਂ ਦੇ ਘਰ ਦਾ ਜੀ ਬਣ ਜਾਂਦਾ ਹੈ ਘਰ ਦਾ ਮੈਂਬਰ ਬਣ ਜਾਂਦਾ ਵੇਖੋ रिश्ता कायम ਕਰ ਲਿਆ ਕਈ ਬੰਦੇ ਆਪਣੇ ਆਪਣਾ ਸਰਨੇਮ ਕੁੱਤੇ ਨੂੰ ਦਿੰਦੇ ਆ ਬਾਹਰਲੇ ਦੇਸ਼ਾਂ 'ਚ ਇਦਾਂ ਹੀ ਹੁੰਦਾ ਹੈ ਕਾਰਡ ਬਣਦਾ ਆ ਬਾਬਾ ਜੀ ਦੱਸ ਪਤਾ ਇਹਨਾਂ ਨੂੰ ਜੇ ਤੁਸੀਂ ਘਰ 'ਚ ਕੁੱਤਾ ਰੱਖਿਆ ਤੇ ਤੈਨੂੰ ਤੇਰਾ ਸਰਨੇਮ ਕੁੱਤੇ ਨੂੰ ਦੇਣਾ ਪੈਣਾ ਮੰਨ ਲੈ ਤੂੰ ਗਿੱਲ ਐ ਤੇਰੇ ਨਾਮ ਨਾਲ ਲੱਗਦਾ ਗਿੱਲ ਗਿੱਲ ਲੱਗਦਾ ਜੇ ਤੇਰਾ ਸਰਨੇਮ ਸਿੰਘ ਐ ਜਦੋਂ ਉੱਥੇ ਲਿਖਾਣਾ ਪੈਂਦਾ ਵੀ ਕੁੱਤੇ ਦਾ ਨਾਂ ਕੀ ਹੈ ਜਿਵੇਂ ਤੇਰੇ ਪੁੱਤ ਦੇ ਨਾਂ ਨੂੰ ਤੂੰ ਆਪਣਾ ਸਰਨੇਮ ਦਿੰਨਾ ਹੈ ਤੈਨੂੰ ਕੁੱਤੇ ਦੇ ਨਾਂ ਨੂੰ ਵੀ ਆਪਣਾ ਸਰਨੇਮ ਦੇਣਾ ਪੈਂਦਾ ਲਿਖਿਆ ਜਾਂਦਾ ਉੱਥੇ ਕੁੱਤੇ ਦੇ ਅੱਗੇ ਵੀ ਤੇਰੀ ਗੁਰਬਰਾ ਤੇਰਾ ਜਿਹੜਾ ਸਰਨੇਮ ਹੈ ਉਹਦੇ ਅੱਗੇ ਲਿਖਿਆ ਜਾਂਦਾ ਕੁੱਤੇ ਦੇ ਨਾਮ ਦੇ ਅੱਗੇ ਵੀ ਜੇ ਗਿੱਲਾਂ ਦਾ ਰੱਖਿਆ ਕੁੱਤਾ ਹੈ ਤਾਂ ਉਹ ਉਹਦੇ ਨਾਂ ਨਾਲ ਗਿੱਲ ਲੱਗ ਜਾਂਦਾ ਸੰਧੂ ਆ ਦਾ ਰੱਖਿਆ ਕੁੱਤਾ ਤੇ ਉਹਦੇ ਨਾਂ ਨਾਲ ਸੰਧੂ ਲੱਗ ਜਾਂਦਾ ਉਹ ਇਹਨਾਂ ਦਾ ਉਹਦਾ ਸਰਨੇਮ ਲੱਗ ਜਾਣਾ ਹੈ ਸਿੰਘ ਵੀ ਲੱਗ ਜਾਂਦਾ ਸਿੰਘ ਵੀ ਲਾ ਦਿੰਦੇ ਆ ਲੋਕ ਉਹ ਇਦਾਂ ਹੀ ਕਾਰਡ ਇਦਾਂ ਹੀ ਬਣਦੇ ਤੇ ਮੈਂ ਜਿਹੜੀ ਗੱਲ ਕਰਦਾ ਉਹ ਇਹ ਹੈ ਕਿ ਜਿਹੜਾ ਘਰ ਦਾ ਰੱਖਿਆ ਹੁੰਦਾ ਨਾ ਉਹਨਾਂ ਦੇ ਲਾਣ ਦੀ ਗੱਲ ਛੱਡੋ ਕਈ ਬੰਦੇ ਇਦਾਂ ਮੈਂ ਕਹਿੰਦੇ ਸੁਣਿਆ ਮੈਂ ਕਹਿੰਦਾ ਤੁਹਾਡੇ ਕਿੰਨੇ ਬੱਚੇ ਐ ਤਿੰਨ ਐ ਦੋ ਆ ਤੀਜਾ ਕਿੱਥੇ ਐ ਉਹਨੂੰ ਆਵਾਜ਼ ਮਾਰ ਕੇ ਕਹਿੰਦੇ ਆਪ ਹੀ ਸਾਡਾ ਬੱਚਾ ਹੀ ਐ ਸਾਡਾ ਪੁੱਤ ਐ ਇਹ ਤੀਜਾ ਪੁੱਤ ਐ ਸਾਡਾ ਹੁਣ ਵੇਖੋ ਜਿਨੇ ਕੁੱਤਾ ਰਖਿਆ ਸਾੰਬਿਆ ਪਿਆਰ ਪਾਇਆ ਐਦਾਂ ਆਇਆ ਉਹਨੂੰ ਉਹਦੇ ਚੋਂ ਕੀ ਦਿਸਦਾ ਹੈ ਮੇਰੇ ਘਰ ਦਾ ਜੀ ਮੇਰਾ ਪੁੱਤ ਇਹ ਮੇਰੀ ਕੇਅਰ ਕਰਦਾ ਮੇਰੀ ਵੇਟ ਕਰਦਾ ਮੈਨੂੰ ਉਡੀਕਦਾ ਹੈ ਇਹ ਮੇਰੇ ਘਰ ਦਾ ਜੀ ਹੈ ਠੀਕ ਹੈ ਨਾ ਹੁਣ ਰਿਸ਼ਤਾ ਬਣ ਗਿਆ ਉਹ ਘਰ ਦਾ ਜੀ ਲੱਗਣ ਲੱਗ ਪਿਆ ਤੇ ਜਿਹਦੇ ਨਾਲ ਰਿਸ਼ਤਾ ਨਹੀਂ ਬਣਿਆ ਹੁੰਦਾ ਜਿਹੜਾ ਕੋਈ ਹੋਰ ਆਉਂਦਾ ਉਹ ਕਹਿੰਦਾ ਕੀ ਯਾਰ ਤੁਸੀਂ ਬਿਸਤਰੇ 'ਚ ਕੁੱਤਾ ਬਾੜੀ ਫਿਰਦੇ ਹੋ ਕੁੱਤਾ ਸੋਫੇ ਤੇ ਚੜ੍ਹ ਰੱਖਿਆ ਤੁਸੀਂ ਪਾਗਲ ਤੁਹਾਡਾ ਦਿਮਾਗ ਠੀਕ ਹੈ ਕੁੱਤਾ ਕਿਤੇ ਸੋਫੇ 'ਚ ਬਾੜੀ ਦਾ ਕੁੱਤਾ ਬਿਸਤਰੇ 'ਚ ਬਾੜੀ ਦਾ ਤੁਹਾਡਾ ਦਿਮਾਗ ਖਰਾਬ ਹੋ ਗਿਆ ਐਦਾਂ ਹੀ ਕਹਿੰਦੇ ਨੇ ਨਾ ਲੋਕ ਹੁਣ ਇਕੱਲੇ ਹੀ ਕੁੱਤਾ ਹੈ ਪਰ ਇੱਕ ਦਾ ਰਿਸ਼ਤਾ ਕਾਇਮ ਹੋ ਗਿਆ ਉਹ ਕੀ ਉਹ ਕੀ ਕਹਿੰਦਾ ਮੇਰਾ ਪੁੱਤ ਕਹਿੰਦੇ ਨੇ ਨਾ ਜੀ ਇਦਾਂ ਹੀ ਐ ਨਾ ਜੀ ਗੁਰਮੁਖੋ ਦੱਸੋ ਇਦਾਂ ਹੀ ਐ ਨਾ ਅੱਛਾ ਹੁਣ ਦੱਸਦਾ ਕਿਸੇ ਲਈ ਦਰਖਤ ਹੈ ਪਰ ਕਈਆਂ ਨੇ ਰਿਸ਼ਤਾ ਕਾਇਮ ਕਰ ਲਿਆ ਕਹਿੰਦੇ ਇਹੋ ਹੀ ਪਰਮਾਤਮਾ ਹੈ ਕਈਆਂ ਲਈ ਮਿੱਟੀ ਹੈ ਪਾਣੀ ਹੈ ਧਰਤੀ ਹੈ ਅਕਾਸ਼ ਹੈ ਕਹਿੰਦੇ ਕਈ ਕਹਿੰਦੇ ਅਨਕ ਭਾਂਤ ਹੋਏ ਪਸਰਿਆ ਨਾਨਕ ਕੇ ਕੰਕਰ ਅਨੇਕਾਂ ਭਾਂਤਾਂ ਵਿੱਚ ਇੱਕ ਓੰਕਾਰ ਪਸਰਿਆ ਹੋਇਆ ਰੱਬ ਹੀ ਸਭੇ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ ਇਕਲ ਮਾਟੀ ਹੁੰਚਰ ਚੀਤੀ ਭਜਨ ਹੈ ਬਹੁ ਨਾਨਾਰੇ ਸਥਾਵਰ ਜੰਗਮ ਕੀਤ ਤੰਗਮ ਘਟ ਘਟ ਰਾਮ ਸਮਾਨਾਰੇ ਕਹਿੰਦੇ ਰਿਸ਼ਤਾ ਬਣ ਗਿਆ ਰਿਸ਼ਤਾ ਹੈ ਇੱਥੇ ਕੋਈ ਮਾਂ ਬੈਠੀ ਹੋਵੇ ਮੈਨੂੰ ਆਪਣਾ ਪੁੱਤ ਸਮਝੇ ਬੇ ਮੇਰਾ ਪੁੱਤ ਹੈ ਹੁੰਦੀਆਂ ਨੇ ਨਾ ਮਾਵਾ ਕਿੰਨੀਆਂ ਮਾਵਾ ਜਿਹੜੀਆਂ ਮੈਨੂੰ ਸਮਝਦੀਆਂ ਪੁੱਤ ਪੁੱਤਾਂ ਤੋਂ ਵੱਧ ਵੀ ਕਰਦੀਆਂ ਹੁਣ ਇਕ ਲਈ ਮੈਂ ਪੁੱਤਾਂ ਇਕ ਲਈ ਮੈਂ ਕੀਰਤਨੀਆ ਕਿਸੇ ਲਈ ਮੈਂ ਬਾਬਾ ਹੋ ਸਕਦਾ ਕਿਸੇ ਲਈ ਮੈਂ ਪਖੰਡੀ ਵੀ ਹੋ ਸਕਦਾ ਕਿਸੇ ਲਈ ਮੈਂ ਗਲਤ ਹੋ ਸਕਦਾ ਕਿਸੇ ਲਈ ਮੈਂ ਠੀਕ ਹੋ ਸਕਦਾ ਹਰ ਬੰਦੇ ਦਾ ਆਪੋ ਆਪਣਾ ਨਜ਼ਰੀਆ ਪੁਆਇੰਟ ਆਫ View ਹੈ ਨਜ਼ਰੀਆ ਹੈ ਤੇ ਬਾਹਰਲੀ ਚੀਜ਼ ਨਹੀਂ ਚੇਂਜ ਕਰਨ ਦੀ ਲੋੜ ਰਿਸ਼ਤਾ ਬਣਾਉਣ ਦੀ ਲੋੜ ਕੁੱਤਾ ਤੇ ਕੁੱਤਾ ਹੀ ਐ ਤੈਨੂੰ ਰਿਸ਼ਤਾ ਬਣਾਉਣਾ ਪੈਣਾ ਦਰਖਤ ਤੇ ਦਰਖਤ ਹੀ ਐ ਰਿਸ਼ਤਾ ਤੇ ਤੈਨੂੰ ਬਣਾਉਣਾ ਪੈਣਾ ਰੱਬ ਤੇ ਰੱਬ ਹੀ ਐ ਰਿਸ਼ਤਾ ਤੇ ਤੈਨੂੰ ਕਾਇਮ ਕਰਨਾ ਉਹ ਤੇ ਹੈਗਾ ਹੀ ਐ ਤੂੰ ਹੈ ਨਹੀਂ ਤੇਰਾ ਰਿਸ਼ਤਾ ਹੈ ਨਹੀਂ ਪਰਮਾਤਮਾ ਗੈਰ ਹਾਜ਼ਰ ਨਹੀਂ ਹੈ ਤੇਰਾ ਰਿਸ਼ਤਾ ਨਹੀਂ ਸਾਡਾ ਰਿਸ਼ਤਾ ਨਹੀਂ ਹੈ ਕਮੀ ਉਹਦੇ 'ਚ ਨਹੀਂ ਹੈ ਮੇਰੇ 'ਚ ਸਾਡੇ ਚੈੱਕ ਰਿਸ਼ਤਾ ਫਿਰ ਕਿਵੇਂ ਬਣੇ ਜੀ ਮੰਨ ਲਓ ਇਹ ਗੱਲ ਸਮਝੀਏ ਵੀ ਰਿਸ਼ਤਾ ਕਿਵੇਂ ਬਣੇ ਉਹ ਭਰਾਵਾ ਕਿਸੇ ਲਈ ਗੁਰੂ ਗ੍ਰੰਥ ਸਾਹਿਬ ਕੁਝ ਵੀ ਨਹੀਂ ਤੇ ਕਿਸੇ ਲਈ ਸਭ ਕੁਝ ਹੀ ਹੈ ਵੈਲਿਊ ਵੈਲਿਊ ਕੀ ਹੈ ਆ ਜਮੀਨ ਵਿੱਚ ਬੈਠੇ ਹੋ ਇਹਦੀ ਵੈਲਿਊ ਜਿਹੜੀ ਹੈ ਨਾ ਆ ਜਮੀਨ ਦੀ ਕਰੋੜਾਂ ਰੁਪਇਆ ਹੋਏਗੀ ਮੇਨ ਰੋਡ ਦੇ ਉੱਤੇ ਪਟਿਆਲੇ ਦੇ ਵਿੱਚ ਆ ਪੰਜ-ਸੱਤ ਕਿੱਲੇ ਜ਼ਮੀਨ ਹੈ ਇਹ ਕਈ ਕਰੋੜ ਦੀ ਹੋਏਗੀ ਵੈਲਿਊ ਇਹਦੀ ਪਾਉਣੀ ਹੈ ਇਸੇ ਤਰ੍ਹਾਂ ਹਰ ਚੀਜ਼ ਦੀ ਵੈਲਿਊ ਤੇ ਤੂੰ ਪਾਉਣੀ ਹੁੰਦੀ ਹੈ ਤੂੰ ਸਮਝਦਾ ਕੀ ਹੈ ਕਿਸੇ ਚੀਜ਼ ਨੂੰ ਤੇ ਜਿਹੜੇ ਭਗਤ ਨੇ ਉਹ ਤੇ ਹਰ ਚੀਜ਼ ਵਿੱਚ ਭਗਵਾਨ ਨੂੰ ਵੇਖਦੇ ਨੇ ਸਿੱਖ ਤੇ ਹਰ ਚੀਜ਼ ਵਿੱਚ ਗੁਰੂ ਨੂੰ ਵੇਖਦੇ ਨੇ ਰਿਸ਼ਤਾ ਬਣਾਓਗੇ ਤੁਹਾਨੂੰ ਸਭ ਕੁਝ ਹੀ ਨਜ਼ਰ ਆਏਗਾ ਜਿਨ੍ਹਾਂ ਨੇ ਰਿਸ਼ਤੇ ਬਣਾ ਲਏ ਉਹਨਾਂ ਨੂੰ ਤੇ ਮੂਰਤੀਆਂ ਰੱਬ ਲੱਗੀ ਜਾਂਦੀਆਂ ਹਨ ਉਹਨਾਂ ਨੂੰ ਮੂਰਤੀਆਂ ਚੋਂ ਭਗਵਾਨ ਦਿਸਦਾ ਹੈ ਰਿਸ਼ਤਾ ਬਣਾ ਲਿਆ ਉਹਨਾਂ ਨੇ ਤੇ ਜਿਨ੍ਹਾਂ ਨੇ ਰਿਸ਼ਤਾ ਨਹੀਂ ਬਣਾਇਆ ਗੁਰੂ ਗੋਬਿੰਦ ਸਿੰਘ ਪਏ ਆ ਖੱਬੇ ਪਾਸੇ ਥੋੜੇ ਦਿਨ ਲੰਘੇ ਆ ਮਹਾਰਾਜ ਦਾ ਜਿਹੜਾ ਸੱਚਖੰਡ ਜਾਣਾ ਦਿਵਸ ਸੀ ਆ ਥੋੜੇ ਦਿਨ ਪਹਿਲਾਂ ਹੀ 5 ਤਾਰੀਖ ਨੂੰ ਲੰਘਿਆ ਤੇ ਖੱਬੇ ਪਾਸੇ ਸਤਿਗੁਰਾਂ ਦੇ ਪੇਟ ਦੇ ਵਿੱਚ ਛੁਰਾ ਮਾਰਦਾ ਹੈ ਨਾ ਦੇੜ ਦੀ ਧਰਤੀ ਤੇ ਉਹ ਵੀ ਬੰਦਾ ਹੀ ਐ ਉਹ ਕਲਗੀਧਰ ਪਾਤਸ਼ਾਹ ਨਾਲ ਰਿਸ਼ਤਾ ਨਹੀਂ ਕਾਇਮ ਕਰ ਸਕਿਆ ਉਹਦਾ ਕੋਈ ਰਿਸ਼ਤਾ ਨਹੀਂ ਉਹਨੂੰ ਤੇ ਦੁਸ਼ਮਣ ਲੱਗ ਰਿਹਾ ਤੇ ਬਦਲੇ ਲੈਣ ਵਾਲੇ ਲੋਕ ਨੇ ਉਹ ਤੇ ਵੈਰੀ ਸਮਝਦੇ ਐ ਸਤਿਗੁਰਾਂ ਨੂੰ ਉਹ પેટ ਦੇ ਵਿੱਚ ਆ ਕੇ ਕਲਗੀਧਰ ਪਾਤਸ਼ਾਹ ਜੀ ਦੇ પેટ ਵਿੱਚ ਛੁਰਾ ਮਾਰਦਾ ਐ ਅੰਤੜੀਆਂ ਚੀਰੀਆਂ ਜਾਂਦੀਆਂ ਨੇ ਉਹ ਵੀ ਇੱਕ ਬੰਦਾ ਹੈ ਉਹ ਰਿਸ਼ਤਾ ਨਹੀਂ ਬਣ ਸਕਿਆ ਰਿਸ਼ਤਾ ਤੇ ਅਸੀਂ ਬਣਾਣਾ ਪਰ ਇੱਕ ਵਾਸਤੇ ਗੁਰੂ ਗੋਬਿੰਦ ਸਿੰਘ ਉਹਨਾਂ ਦੀ ਜਾਨ ਹੈ ਕਲਗੀ ਧਰ ਕਈਆਂ ਦੀ ਜਾਨ ਹੈ ਉਹ ਤੇ ਸੰਗਤ ਸਿੰਘ ਵਰਗੇ ਕਹਿੰਦੇ ਮਹਾਰਾਜ ਸੀਸ ਮੇਰੇ ਤੇ ਕਲਗੀ ਸਜਾ ਦਿਓ ਥੋੜਾ ਥੋੜਾ ਮਾਂਦਰਾ ਮਿਲਦਾ ਭਲੇਖਾ ਪੈਂਦਾ ਮੇਰੇ ਕਰਮ ਚੰਗੇ ਚਿਹਰਾ ਥੋੜਾ ਥੋੜਾ ਤੁਹਾਡੇ ਨਾਲ ਮਿਲਦਾ ਚਮਕੌਰ ਦੀ ਘੜੀ 'ਚ ਕਹਿੰਦਾ ਮਹਾਰਾਜ ਆ ਕਲਗੀ ਕੋਈ ਨਹੀਂ ਮੰਗ ਸਕਦਾ ਤੁਹਾਡੇ ਤੋਂ ਪਰ ਮੈਂ ਅੱਜ ਮੰਗਣ ਲੱਗਿਆ ਕਿ ਮੇਰਾ ਚਿਹਰਾ ਤੁਹਾਡੇ ਨਾਲ ਥੋੜਾ ਥੋੜਾ ਮੈਚ ਕਰਦਾ ਹੈ ਮੇਰੇ ਭਾਗ ਚੰਗੇ ਮੇਰੇ ਸਿਰ ਤੇ ਬੰਨ ਦਿਓ ਵੱਢ ਕੇ ਲੈ ਜਾਣ ਸਿਰ ਮੇਰਾ ਉਹਨਾਂ ਨੂੰ ਭਲੇਖੇ ਨਾਲ ਹੀ ਭਾਵੇਂ ਮੇਰਾ ਸਿਰ ਵੱਢ ਕੇ ਲੈ ਜਾਣ ਪਰ ਤੁਸੀਂ ਲੰਘ ਜੋ ਸੱਚੇ ਬਾਦਸ਼ਾਹ ਤੁਸੀਂ ਲੰਘ ਜੋ ਚਮਕੌਰ ਦੀ ਗੜੀ ਰਿਸ਼ਤੇ ਜਿੰਨਾ ਦੇ ਕਾਇਮ ਹੋ ਜਾਂਦੇ ਆ ਪਿਆਰ ਪੈ ਜਾਂਦਾ ਜਿੰਨਾ ਤੇ ਭਾਈ ਇਹ ਜਿਹੜਾ ਰਿਸ਼ਤਾ ਹੈ ਨਾ ਇਹਦੇ ਵਿੱਚ ਸਵਾਦ ਤੇ ਤੁਹਾਡੇ ਰਿਸ਼ਤੇ 'ਚ ਹੈ ਕੁੱਤਾ ਤੇ ਕੁੱਤਾ ਹੈ ਉਹਨੇ ਸਵਾਦ ਨਹੀਂ ਦੇਣਾ ਜੇ ਤੂੰ ਰਿਸ਼ਤਾ ਬਣਾ ਲਏਗਾ ਸਵਾਦ ਫੇਰ ਆਊ ਨਹੀਂ ਬਣਾਏਗਾ ਨਹੀਂ ਆਉਣਾ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਨਾਲ ਰਿਸ਼ਤਾ ਬਣਾਏਗਾ ਨਾ ਫਿਰ ਸਵਾਦ ਆਉਣਾ ਪਿਆਰ ਪਾਉਣਾ ਅਟੈਚਮੈਂਟ ਪਾਉਣਾ ਅੱਛਾ ਫਿਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਰਿਸ਼ਤਾ ਬਣਾ ਲਿਆ ਮੰਨ ਲਓ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਇੱਕ ਇੱਕ ਅਟੈਚਮੈਂਟ ਹੋ ਗਈ ਸਾਡੀ ਰਿਸ਼ਤਾ ਬਣ ਗਿਆ ਫਿਰ ਦੁੱਖ ਨਵਾਰਨ ਸਾਹਿਬ ਜਾਏਗਾ ਤੈਨੂੰ ਐ ਲੱਗਣਾ ਹੈ ਇੱਥੇ ਕਦੇ ਉਹਨਾਂ ਦੇ ਚਰਨ ਪਏ ਰਿਸ਼ਤਾ ਬਣ ਅਹਿਸਾਸ ਅੱਜ ਕੀ ਹੈ ਅਹਿਸਾਸ ਮਰ ਗਿਆ ਰਿਸ਼ਤੇ ਨਹੀਂ ਇੱਕ ਰਿਸਥੀਲ ਹੁੰਦੀ ਹੈ ਹਰ ਚੀਜ਼ ਦੀ ਇੱਕ ਫੀਲ ਹੁੰਦੀ ਹੈ ਇੱਕ ਅਹਿਸਾਸ ਹੁੰਦਾ ਹੈ ਅੱਜ ਦੇ ਸਮੇਂ ਵਿੱਚ ਅਹਿਸਾਸ ਦੀ ਕਮੀ ਹੈ ਭੈਣੋ ਭਰਾਵੋ ਸਮਝੋ ਜਰਾ ਵੇਖੋ ਮੇਰੀ ਭੈਣ ਵਿਆਹੀ ਹੈ ਉਹਨੇ ਚੂੜਾ ਪਾਇਆ ਹੈ ਚੂੜਾ ਹੱਥ ਤੇ ਪਾਇਆ ਹੈ ਚੂੜਾ ਬਾਹਂ ਚ ਪਾਇਆ ਹੈ ਅਹਿਸਾਸ ਕਿੱਥੇ ਹੈ ਮਨ ਵਿੱਚ ਅਹਿਸਾਸ ਮਨ ਵਿੱਚ ਹੈ ਮੈਂ ਸੁਹਾਗਵਤੀ ਹਾਂ ਮੈਂ ਕਿਸੇ ਦੀ ਬਣ ਗਈ ਹਾਂ ਮੇਰੇ ਇਹ ਸੁਹਾਗ ਦੀ ਨਿਸ਼ਾਨੀ ਮੈਂ ਚੂੜੀਆਂ ਪਾਈਆਂ ਉਹਨੇ ਉਦਾਂ ਪਾਈਆਂ ਮੈਂ ਉਹਦੀ ਗੱਲ ਕਰਦਾ ਸੰਧੂਰ ਲਾਇਆ ਹੈ ਸੰਦੂਰ ਮਾਗ ਵਿੱਚ ਮਾਗ ਵਿੱਚ ਭਰਿਆ ਗਿਆ ਸਿਰ ਵਿੱਚ ਇੱਥੇ ਸੰਦੂਰ ਲੱਗਿਆ ਪਰ ਅਹਿਸਾਸ ਉਹਦੇ ਮਨ ਵਿੱਚ ਹੈ ਇਸੇ ਤਰ੍ਹਾਂ ਗੁਰਮਖੋ ਘੜੇ ਹੱਥਾਂ 'ਚ ਹੁੰਦੇ ਐ ਅਹਿਸਾਸ ਮਨ ਵਿੱਚ ਹੁੰਦਾ ਹੈ ਧਰਪਾਨਾ ਐਦਾਂ ਕਿਰਪਾਨਾ ਗਾਤਰੇ ਆ ਸਰੀਰਾਂ 'ਤੇ ਹੁੰਦੇ ਐ ਅਹਿਸਾਸ ਮਨ ਵਿੱਚ ਹੁੰਦੇ ਥੀਲ ਮਨ 'ਚ ਹੁੰਦੀ ਇੰਨਾ ਦੀ ਫੀਲ ਮਨ ਚ ਹੁੰਦੀ ਐ ਅਹਿਸਾਸ ਤੇਰੇ ਅੰਦਰ ਹੈ ਨਹੀਂ ਤੇ ਕਾਦਾ ਚੂੜਾ ਕਾਦਾ ਸੰਦੂਰ ਇਸੇ ਤਰ੍ਹਾਂ ਅਹਿਸਾਸ ਨਾ ਹੋਏ ਤੇ ਸਾਡੇ ਕਾਦੇ ਘਾਤਰੇ ਫੀਲ ਤੇ ਹੈ ਹੀ ਨਹੀਂ ਉਹਦੀ ਅਹਿਸਾਸ ਹੁੰਦਾ ਰਿਸ਼ਤੇ ਨਾਲ ਜਦਨ ਕਲਗੀਆਂ ਨਾਲ ਨਾ ਰਿਸ਼ਤਾ ਬਣ ਗਿਆ ਉਦਨ ਕਿਰਪਾਨ ਨਾਲ ਵੀ ਬਣ ਜੂ ਉਦਨ ਕੜੇ ਨਾਲ ਵੀ ਬਣ ਜੂ ਉਦਨ ਕਕਾਰਾਂ ਨਾਲ ਵੀ ਰਿਸ਼ਤਾ ਬਣ ਗਿਆ ਭੀਲ ਬਣ ਜਾਣੀ ਤੇ ਫਿਰ ਸਵਾਲ ਉੱਥੇ ਹੀ ਪੈਦਾ ਹੁੰਦਾ ਹੈ ਰਿਸ਼ਤਾ ਬਣੇ ਕਿਵੇਂ ਟਾਈਮ ਦੇ ਕੇ ਸਮਾਂ ਦੇ ਕੇ ਬਹਿਣਾ ਸ਼ੁਰੂ ਕਰ ਆਉਣਾ ਸ਼ੁਰੂ ਕਰ